ਤੁਸੀਂ ਪਹਿਲੀ ਜਿਹੜੀ ਬੁੱਕ ਲਿਖੀ ਹੈ, ਉਹ ਲਿਖੀ ਹੈ The Journey to the Gurdwara. ਸੋ ਇਹਦੇ ਬਾਰੇ ਦੱਸੋ ਵੀ ਇਹ ਕਨਸੈਪਟ ਤੁਹਾਡੇ ਜ਼ਿਹਨ ਦੇ ਵਿੱਚ ਕਿਵੇਂ ਆਇਆ?
As a instructor here, ਇੱਥੇ ਮੈਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਟੀਚਰ ਸੀ 8 ਸਾਲ ਤੇ 4 ਸਾਲ ਫਿਰ ਮੈਂ ਵਾਈਸ ਪ੍ਰਿੰਸੀਪਲ ਸੀ। ਮੈਨੂੰ ਇਦਾਂ ਲੱਗਾ ਕਿ ਮੈਂ ਇਦਾਂ ਦੀ ਕਿਤਾਬ ਲਿਖਾਂ ਕਿ ਜਿਹੜੇ ਬੱਚੇ ਆਪਣੇ ਹੈਰੀਟੇਜ ਨਾਲ ਜੁੜ ਸਕਣ। ਸੋ ਇਹ ਕਨਸੈਪਟ ਮੈਨੂੰ ਇਦਾਂ ਆਇਆ ਕਿ ਜਦੋਂ ਮੇਰੀ ਬੇਟੀ ਪਹਿਲਾਂ 13 ਸਾਲ ਪਹਿਲਾਂ ਹੋਈ, ਉਦੋਂ ਮੈਨੂੰ ਇਦਾਂ ਸੀਗਾ ਕਿ ਇਹ ਰਿਸੋਰਸ ਮੈਂ ਬਣਾਵਾਂ ਕਿ ਕਲਰਫੁਲ ਇੰਗੇਜਿੰਗ ਰਿਸੋਰਸ ਹੋਵੇ ਜਿਹੜਾ ਉਹਦੇ ਨਾਲ ਉਹ ਪੰਜਾਬੀ ਸੱਭਿਆਚਾਰ ਤੇ ਸਿੱਖੀ ਦੀ ਹੈਰੀਟੇਜ ਦੇ ਨਾਲ ਜੁੜ ਸਕੇ।
ਇਹ ਬੜਾ ਸੋਹਣਾ ਕਨਸੈਪਟ ਇਹਦੇ ਵਿੱਚ ਲਿਖਿਆ ਹੋਇਆ ਵੀ ਜਦੋਂ ਅਸੀਂ ਗੁਰਦੁਆਰਾ ਸਾਹਿਬ ਜਾਣਾ ਹੈ, ਕਿਵੇਂ ਅਸੀਂ ਜਾਂਦੇ, ਤਿਆਰੀ ਕੀ ਕਰਦੇ ਹਾਂ ਗੁਰਦੁਆਰਾ ਸਾਹਿਬ ਜਾਣ ਦੇ, ਫਿਰ ਕਿਵੇਂ ਸਾਡੇ ਜਿਹੜੇ ਪੈਰੈਂਟਸ ਹੁੰਦੇ ਨੇ, ਦੇਖੋ ਚੁੰਨੀ ਨਾਲ ਕਿੰਨੇ ਸੋਹਣੇ ਸਿਰ ਢਕੇ ਹੋਏ ਆ ਬੱਚਿਆਂ ਦੇ ਵੀ, ਹੈ ਨਾ, ਤੇ ਉਹਨਾਂ ਨੂੰ ਦੱਸਿਆ ਜਾ ਰਿਹਾ ਵੀ ਇਹ ਗੁਰਦੁਆਰਾ ਸਾਹਿਬ ਹੈ। ਕੀ ਤੁਹਾਨੂੰ ਲੱਗਦਾ ਵੀ ਇਹਦੇ ਨਾਲ ਬਹੁਤ ਸਾਰੇ ਪਰਿਵਾਰ ਜੁੜ ਪਾ ਰਹੇ ਨੇ ਤੇ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਇਹ ਬੁੱਕਸ ਲਾਈਕ ਕਰਦੇ ਪਏ ਨੇ ਤੇ ਉਹਨਾਂ ਨੂੰ ਇਹਦਾ ਬੈਨੀਫਿਟ ਵੀ?
ਤੇ ਜਿਹੜੀ ਫੀਡਬੈਕ ਮੈਨੂੰ ਮਿਲਦੀ ਹੈਗੀ ਆ, ਉਹ ਪੇਰੈਂਟਸ ਤੋਂ ਮਿਲਦੀ ਹੈਗੀ ਕਿ ਸਾਨੂੰ ਇੱਕ ਸਟਾਰਟਿੰਗ ਪੁਆਇੰਟ ਮਿਲ ਗਿਆ ਕਿ ਅਸੀਂ ਬੱਚਿਆਂ ਦੇ ਨਾਲ ਕਨਵਰਸੇਸ਼ਨ ਕਿੱਦਾਂ ਸ਼ੁਰੂ ਕਰਨੀ ਆ। ਸੋ ਉਹਨਾਂ ਨੂੰ ਇਦਾਂ ਹੈਗਾ ਕਿ ਹੁਣ ਅਸੀਂ ਬੱਚਿਆਂ ਨਾਲ ਇਹ ਵਿਚਾਰ ਕਰ ਸਕਦੇ ਹਾਂ, ਬੱਚੇ ਸਾਨੂੰ ਵੀ ਕੁਐਸਚਨਸ ਪੁੱਛ ਸਕਦੇ ਆ ਕਿ ਅਸੀਂ ਕਾਹਤੇ ਗੁਰਦੁਆਰੇ ਜਾਂਦੇ ਆ।
ਇੱਕ ਕਿਤਾਬ ਲਿਖਣ ਤੋਂ ਬਾਅਦ ਕੀ ਤੁਹਾਨੂੰ ਫੀਡਬੈਕ ਜਿਹੜੇ ਆਏ ਜਾਂ ਇਹ ਲੋਕਾਂ ਦੀ ਡਿਮਾਂਡ ਸੀਗੀ ਵੀ ਹੁਣ ਤੁਸੀਂ ਲੋਹੜੀ ਦੇ ਉੱਤੇ ਵੀ ਬੁੱਕ ਲਿਖੋ?
ਹਾਂਜੀ, ਡਿਮਾਂਡ ਇਦਾਂ ਆਉਂਦੀ ਆ ਕਿ ਤੁਸੀਂ ਹੋਰ ਲਿਖੋ, ਹੋਰ ਲਿਖੋ। ਸਾਡੇ ਬੱਚੇ ਬੁੱਕਸ ਬਹੁਤ ਪਸੰਦ ਕਰਦੇ ਹੈਗੇ ਕਿ ਤੁਸੀਂ ਹੋਰ ਕਨਸੈਪਟਸ ਵੀ ਲਿਖੋ ਕਿ ਬੱਚੇ ਹੋਰ ਵੀ ਸਿੱਖ ਸਕਣ। ਸੋ ਮੈਨੂੰ ਇਦਾਂ ਹੈਗਾ ਕਿ ਜਿੰਨਾ ਚਿਰ ਮੈਂ ਲਿਖ ਸਕਦੀ ਹਾਂ, ਮੈਂ ਇਹ ਲਿਖੀ ਜਾਣੀਆਂ ਕਿਤਾਬਾਂ। ਮੇਰੀ ਬੀਜੀ ਮੈਨੂੰ ਰਾਤ ਨੂੰ ਹੈ ਨਾ ਬਾਤਾਂ ਸੁਣਾਉਂਦੇ ਹੁੰਦੇ ਸੀਗੇ ਤੇ ਆਹ ਦੇ ਫੋਟੋ ਮੇਰੀ ਬੀਜੀ ਦੀ, ਤੇ ਇਹ ਆਲਵੇਜ਼ ਉਹਨਾਂ ਨੂੰ ਇਦਾਂ ਹੁੰਦਾ ਸੀਗਾ ਕਿ ਰਾਤ ਨੂੰ ਮੈਂ ਇਦਾਂ ਦੀਆਂ ਬਾਤਾਂ ਸਿਖਾਵਾਂ ਕਿ ਜਿਹੜਾ ਇੰਨੀਆਂ ਉਹ ਫੈਂਟੈਸਟਿਕ ਬਾਤਾਂ ਹੁੰਦੀਆਂ ਸੀਗੀਆਂ, ਕੈਰੈਕਟਰਸ ਵੀ ਬਹੁਤ ਵਧੀਆ ਹੁੰਦੇ ਸੀਗੇ ਤੇ ਉਹਦੇ ਵਿੱਚ ਮੈਨੂੰ ਕੁਝ ਸਿੱਖਣ ਨੂੰ ਵੀ ਮਿਲਦਾ ਸੀਗਾ।
ਹਰਪ੍ਰੀਤ ਕੌਰ ਮੰਢੇਰ ਜੀ ਮੇਰੇ ਨਾਲ ਇਸ ਵੇਲੇ ਜੁੜੇ ਹੋਏ ਨੇ। ਹਰਪ੍ਰੀਤ ਜੀ, ਬਹੁਤ ਵਧੀਆ ਲੱਗ ਰਿਹਾ ਕਿ ਤੁਹਾਡੇ ਹੱਥ ਦੇ ਵਿੱਚ ਇਹ ਬੁੱਕਸ ਹੈਗੀਆਂ ਨੇ। ਤੁਸੀਂ ਪਹਿਲੀ ਜਿਹੜੀ ਬੁੱਕ ਲਿਖੀ ਹੈ, ਉਹ ਲਿਖੀ ਹੈ The Journey to the Gurdwara. ਸੋ ਇਹਦੇ ਬਾਰੇ ਦੱਸੋ ਵੀ ਇਹ ਕਨਸੈਪਟ ਤੁਹਾਡੇ ਜ਼ਿਹਨ ਦੇ ਵਿੱਚ ਕਿਵੇਂ ਆਇਆ?
So as a instructor here, ਇੱਥੇ ਮੈਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਟੀਚਰ ਸੀ 8 ਸਾਲ ਤੇ 4 ਸਾਲ ਫਿਰ ਮੈਂ ਵਾਈਸ ਪ੍ਰਿੰਸੀਪਲ ਸੀ। ਮੈਨੂੰ ਇਦਾਂ ਲੱਗਾ ਕਿ ਮੈਂ ਇਦਾਂ ਦੀ ਕਿਤਾਬ ਲਿਖਾਂ ਕਿ ਜਿਹੜੇ ਬੱਚੇ ਆਪਣੇ ਹੈਰੀਟੇਜ ਨਾਲ ਜੁੜ ਸਕਣ। ਸੋ ਇਹ ਕਨਸੈਪਟ ਮੈਨੂੰ ਇਦਾਂ ਆਇਆ ਕਿ ਜਦੋਂ ਮੇਰੀ ਬੇਟੀ ਪਹਿਲਾਂ 13 ਸਾਲ ਪਹਿਲਾਂ ਹੋਈ, ਉਦੋਂ ਮੈਨੂੰ ਇਦਾਂ ਸੀਗਾ ਕਿ ਇਹ ਰਿਸੋਰਸ ਮੈਂ ਬਣਾਵਾਂ ਕਿ ਕਲਰਫੁਲ ਇੰਗੇਜਿੰਗ ਰਿਸੋਰਸ ਹੋਵੇ ਜਿਹੜਾ ਉਹਦੇ ਨਾਲ ਉਹ ਪੰਜਾਬੀ ਸੱਭਿਆਚਾਰ ਤੇ ਸਿੱਖੀ ਦੀ ਹੈਰੀਟੇਜ ਦੇ ਨਾਲ ਜੁੜ ਸਕੇ।
ਜੀ, ਹਰਪ੍ਰੀਤ, ਅਸੀਂ ਚਾਹਾਂਗੇ ਪਹਿਲੀ ਬੁੱਕ ਹੈ ਜਿਹੜੀ, ਇਹਨੂੰ ਤੁਸੀਂ ਥੋੜਾ ਜਿਹਾ ਖੋਲ ਕੇ ਵੀ ਦਿਖਾਓ, ਇਹਦੇ ਵਿੱਚ ਕੀ ਕੁਛ ਹੈਗਾ, ਇਹਦੀਆਂ ਪਿਕਚਰਸ ਤੁਸੀਂ ਉਹ ਕੈਮਰੇ ਦੇ ਮੂਹਰੇ ਕਰਕੇ ਥੋੜਾ ਜਿਹਾ ਦਿਖਾਓ। ਇਹ ਦੇਖੋ ਜੀ, ਇਹ ਬੜਾ ਸੋਹਣਾ ਕਨਸੈਪਟ ਇਹਦੇ ਵਿੱਚ ਲਿਖਿਆ ਹੋਇਆ ਵੀ ਜਦੋਂ ਅਸੀਂ ਗੁਰਦੁਆਰਾ ਸਾਹਿਬ ਜਾਣਾ ਹੈ, ਕਿਵੇਂ ਅਸੀਂ ਜਾਂਦੇ, ਤਿਆਰੀ ਕੀ ਕਰਦੇ ਹਾਂ ਗੁਰਦੁਆਰਾ ਸਾਹਿਬ ਜਾਣ ਤੇ, ਫਿਰ ਕਿਵੇਂ ਸਾਡੇ ਜਿਹੜੇ ਪੈਰੈਂਟਸ ਹੁੰਦੇ ਨੇ, ਦੇਖੋ ਚੁੰਨੀ ਨਾਲ ਕਿੰਨੇ ਸੋਹਣੇ ਸਿਰ ਢਕੇ ਹੋਏ ਆ ਬੱਚਿਆਂ ਦੇ ਵੀ, ਹੈ ਨਾ, ਤੇ ਉਹਨਾਂ ਨੂੰ ਦੱਸਿਆ ਜਾ ਰਿਹਾ ਵੀ ਇਹ ਗੁਰਦੁਆਰਾ ਸਾਹਿਬ ਹੈ, ਅਸੀਂ ਇਹਦੇ ਅੰਦਰ ਜਾਣਾ, ਉਹਦੀ ਮਰਿਆਦਾ ਕੀ ਹੈ, ਕਿਵੇਂ ਜਾ ਰਹੇ ਹਾਂ। ਸੋ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਰੋਈਆਂ ਗਈਆਂ ਕਿ ਸੇਵਾ ਉੱਥੇ ਕਰਦੇ ਹਾਂ, ਸੇਵਾ ਦਾ ਕੀ ਆ ਦੇਖੋ ਮਹੱਤਵ ਹੈ। ਨਾਲ ਨਾਲ ਸਾਰੀ ਸਟੋਰੀ ਇੰਗਲਿਸ਼ ਦੇ ਵਿੱਚ ਦਿੱਤੀ ਗਈ ਹੈ ਤੇ ਨਾਲ ਨਾਲ ਪਿਕਚਰਸ ਜਿਹੜੀਆਂ ਨੇ ਉਹ ਬਣਾਈਆਂ ਗਈਆਂ ਨੇ ਗੁਰਦੁਆਰਾ ਸਾਹਿਬ ਦੀਆਂ, ਤੇ ਅਰਦਾਸ ਉਹ ਕਰ ਰਹੇ ਨੇ, ਅਰਦਾਸ ਕਿਵੇਂ ਕਰਦੇ ਨੇ, ਕਿਵੇਂ ਕਰਨੀ ਚਾਹੀਦੀ ਹੈ। ਆ ਦੇਖੋ, ਇਹ ਖੂਬਸੂਰਤ ਪਿਕਚਰ ਹੈ ਜਿਹਦੇ ਵਿੱਚ ਇਹ ਸਾਰਾ ਦੱਸਿਆ ਜਾ ਰਿਹਾ ਹੈ। ਤੇ ਯਾ ਪਲੀਜ਼, ਤੇ ਇਹਦੇ ਨਾਲ ਨਾਲ ਜਿਹੜੀਆਂ ਪਿਕਚਰਸ ਬਣੀਆਂ ਹੋਈਆਂ ਹਰਪ੍ਰੀਤ, ਇਹ ਬਹੁਤ ਸੋਹਣੀਆਂ। ਇਹ ਦੇਖੋ, ਤੁਸੀਂ ਦੱਸ ਵੀ ਰਹੇ ਹੋ, ਹੈ ਨਾ, ਸਾਰਾ ਕੁਝ ਦੱਸਿਆ ਜਾ ਰਿਹਾ, ਲੰਗਰ ਕਿਉਂ ਛਕਦੇ ਨੇ ਬੱਚੇ, ਇਹ ਵੀ ਦੱਸਿਆ ਗਿਆ ਹੈਗਾ। ਇਹ ਕਨਸੈਪਟ ਤੁਹਾਡੇ ਦਿਮਾਗ ਦੇ ਵਿੱਚ ਚਲੋ ਆਇਆ ਵੀ ਇਹ ਜ਼ਰੂਰਤ ਹੈ। ਕੀ ਤੁਹਾਨੂੰ ਲੱਗਦਾ ਵੀ ਇਹਦੇ ਨਾਲ ਬਹੁਤ ਸਾਰੇ ਪਰਿਵਾਰ ਜੁੜ ਪਾ ਰਹੇ ਨੇ ਤੇ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਇਹ ਬੁੱਕਸ ਲਾਈਕ ਕਰਦੇ ਪਏ ਨੇ ਤੇ ਉਹਨਾਂ ਨੂੰ ਇਹਦਾ ਬੈਨੀਫਿਟ ਵੀ?
ਸੋ ਇਹ ਜਿਹੜੀ ਮੈਂ ਪਹਿਲੀ ਕਿਤਾਬ ਮੈਂ ਪਬਲਿਸ਼ ਕੀਤੀ ਸੀਗੀ, ਇਹ ਅਕਤੂਬਰ ਦੇ ਵਿੱਚ ਪਬਲਿਸ਼ ਕੀਤੀ ਸੀਗੀ। ਸੋ ਉਦੋਂ ਤੱਕ ਕਾਫੀ ਕਾਪੀਜ਼ ਵਿਕ ਗਈਆਂ ਹੈਗੀਆਂ ਤੇ ਜਿਹੜੀ ਫੀਡਬੈਕ ਮੈਨੂੰ ਮਿਲਦੀ ਹੈਗੀ ਆ, ਉਹ ਪੇਰੈਂਟਸ ਤੋਂ ਮਿਲਦੀ ਹੈਗੀ ਕਿ ਸਾਨੂੰ ਇੱਕ ਸਟਾਰਟਿੰਗ ਪੁਆਇੰਟ ਮਿਲ ਗਿਆ ਕਿ ਅਸੀਂ ਬੱਚਿਆਂ ਦੇ ਨਾਲ ਕਨਵਰਸੇਸ਼ਨ ਕਿੱਦਾਂ ਸ਼ੁਰੂ ਕਰਨੀ ਆ। ਸੋ ਉਹਨਾਂ ਨੂੰ ਇਦਾਂ ਹੈਗਾ ਕਿ ਹੁਣ ਅਸੀਂ ਬੱਚਿਆਂ ਨਾਲ ਇਹ ਵਿਚਾਰ ਕਰ ਸਕਦੇ ਹਾਂ, ਬੱਚੇ ਸਾਨੂੰ ਵੀ ਕੁਐਸਚਨਸ ਪੁੱਛ ਸਕਦੇ ਆ ਕਿ ਅਸੀਂ ਕਾਹਤੇ ਗੁਰਦੁਆਰੇ ਜਾਂਦੇ ਆ, ਤੇ ਉਹਨਾਂ ਨੂੰ ਪੁੱਛ ਸਕਦੇ, ਮਾਂ, ਇਹ ਦਰਬਾਰ ਸਾਹਿਬ ਦੇ ਵਿੱਚ ਜਾਂਦੇ, ਉੱਥੇ ਆਪਾਂ ਦਰਬਾਰ ਸਾਹਿਬ ਦੇ ਵਿੱਚ ਕੀ ਕਰਦੇ ਆ? ਸੋ ਇਹ ਜਿਹੜੀਆਂ ਉਹਨਾਂ ਦੇ ਵਿੱਚ ਕੁਐਸਚਨਸ ਹੁੰਦੀਆਂ, ਉਹ ਹੁਣ ਬਾਹਰ ਆ ਰਹੀਆਂ।
ਜੀ ਬਿਲਕੁਲ। ਅੱਛਾ, ਇਹਦੇ ਵਿੱਚ ਇਹ ਬੁੱਕ ਦੀ ਇੱਥੇ ਦਿਖਾਣਾ ਸਟਾਰਟਿੰਗ ਦੇ ਵਿੱਚ ਇਹ ਜਿਹੜਾ ਲਿਖਿਆ ਹੋਇਆ "The Adventures of Mahi and Diya", ਇਹ ਮਾਹੀ ਐਂਡ ਦਿਆ ਕੌਣ ਹੈ?
ਸੋ ਮਾਹੀ ਐਂਡ ਦਿਆ ਮੇਰੇ ਇਮੇਜਿਨਰੀ ਫਰੈਂਡਸ ਹੈਗੇ ਆ। ਸੋ ਜਿਹੜਾ ਦਿਆ ਹੈਗਾ, ਐਕਚੁਅਲੀ ਮੇਰੇ ਕਜ਼ਨ ਦਾ ਨਾਂ ਆ। ਸੋ ਅਸੀਂ ਬਹੁਤ ਕਲੋਸ ਹੈਗੇ, ਸੋ ਮੈਨੂੰ ਇਦਾਂ ਸੀਗਾ ਕਿ ਮੈਂ ਦਿਆ ਦਾ ਨਾਂ ਵਿੱਚ ਲਿਖਾਂ। ਤੇ ਜਿਹੜੀ ਮਾਹੀ ਹੈਗੀ ਆ, ਮਾਹੀ ਦਾ ਮਤਲਬ ਹੈਗਾ ਕਿ ਆਪਣਾ ਫਰੈਂਡ, ਆਪਣਾ ਕੰਪੈਨੀਅਨ। ਸੋ ਇਹ ਜਿਹੜੇ ਦੋ ਨਾਂ ਹੈਗੇ, ਇਹ ਸਿਬਲਿੰਗਸ ਨੂੰ ਜੋੜਦੇ ਆ। ਯਾ।
ਅੱਛਾ, ਦੂਸਰੀ ਕਿਤਾਬ ਜਿਹੜੀ ਹੈ, ਇਹ ਤੁਸੀਂ ਲਿਖੀ ਹੈ ਲੋਹੜੀ ਦੇ ਉੱਤੇ। ਇੱਕ ਕਿਤਾਬ ਲਿਖਣ ਤੋਂ ਬਾਅਦ ਕੀ ਤੁਹਾਨੂੰ ਫੀਡਬੈਕ ਜਿਹੜੇ ਆਏ ਜਾਂ ਇਹ ਲੋਕਾਂ ਦੀ ਡਿਮਾਂਡ ਸੀਗੀ ਵੀ ਹੁਣ ਤੁਸੀਂ ਲੋਹੜੀ ਦੇ ਉੱਤੇ ਵੀ ਬੁੱਕ ਲਿਖੋ?
ਹਾਂਜੀ, ਸੋ ਮੈਨੂੰ ਇੱਦਾਂ ਡਿਮਾਂਡ ਇੱਦਾਂ ਆਉਂਦੀ ਆ ਕਿ ਤੁਸੀਂ ਹੋਰ ਲਿਖੋ, ਹੋਰ ਲਿਖੋ। ਸਾਡੇ ਬੱਚੇ ਬੁੱਕਸ ਬਹੁਤ ਪਸੰਦ ਕਰਦੇ ਹੈਗੇ ਕਿ ਤੁਸੀਂ ਹੋਰ ਕਨਸੈਪਟ ਵੀ ਲਿਖੋ ਕਿ ਬੱਚੇ ਹੋਰ ਵੀ ਸਿੱਖ ਸਕਣ। ਸੋ ਮੈਨੂੰ ਇੱਦਾਂ ਹੈਗਾ ਕਿ ਜਿੰਨਾ ਚਿਰ ਮੈਂ ਲਿਖ ਸਕਦੀ ਹਾਂ, ਮੈਂ ਇਹ ਲਿਖੀ ਜਾਣੀਆਂ ਕਿਤਾਬਾਂ। ਯਾ।
ਠੀਕ ਹੈ। ਅੱਛਾ, ਪਰਿਵਾਰਾਂ ਦਾ ਇਹਦੇ ਉੱਤੇ ਫੀਡਬੈਕ ਆ ਰਿਹਾ, ਉਹਦੇ ਨਾਲ ਹੀ ਤੁਹਾਨੂੰ ਅੱਗੇ ਮੋਟੀਵੇਸ਼ਨ ਮਿਲਦੀ। ਅੱਗੇ ਹੋਰ ਕਿਵੇਂ ਕਿਵੇਂ ਦੀਆਂ ਬੁੱਕਸ ਲਿਆ ਰਹੇ ਹੋ?
ਹਾਂਜੀ, ਸੋ ਤੁਹਾਨੂੰ ਪਤਾ ਅੱਗੇ ਅਪ੍ਰੈਲ ਦੇ ਮਹੀਨੇ ਵਿੱਚ ਆਪਾਂ ਵਿਸਾਖੀ ਮਨਾਉਂਦੇ ਆ। ਸੋ ਫੈਬਰੂਅਰੀ the and ਵਿੱਚ ਮੈਂ ਉਹ ਵਿਸਾਖੀ ਦੀ ਬੁੱਕ ਰਿਲੀਜ਼ ਕਰਨੀ ਆ। ਸੋ ਉਹ ਵਿਸਾਖੀ ਦੇ ਬੁੱਕ ਵਿੱਚ ਦੋ ਚੀਜ਼ਾਂ ਆਉਂਦੀਆਂ ਕਿ ਆਪਾਂ ਪੰਜਾਬੀ ਕਲਚਰ ਬਾਰੇ ਵੀ ਸਿੱਖਣਾ ਹੈਗਾ ਤੇ ਸਿੱਖੀ ਬਾਰੇ ਵੀ ਸਿੱਖਣਾ ਹੈਗਾ ਕਿ ਵਿਸਾਖੀ ਸਿੱਖਾਂ ਲਈ ਕੀ ਹੁੰਦੀ ਆ ਤੇ ਉਹਦਾ ਪੰਜਾਬੀਆਂ ਲਈ ਵੀ ਕੀ ਹੁੰਦੀ, ਕਿ ਉਦੋਂ ਆਪਾਂ ਹਾਰਵੈਸਟ ਸੀਜ਼ਨ ਕਰਦੇ ਹੁੰਨੇ ਆ, ਵਿਸਾਖ ਦਾ ਮਹੀਨਾ ਹੁੰਦਾ। ਸੋ ਇਹ ਸਾਰੇ ਕਨਸੈਪਟ ਉਹ ਬੁੱਕ ਦੇ ਵਿੱਚ ਸ਼ੇਅਰ ਕਰਨੇ ਹੈਗੇ ਆ।
ਇਹ ਕਿਹੜੀ ਕਲਾਸ ਦੇ ਬੱਚੇ ਜ਼ਿਆਦਾ ਇਹ ਬੁੱਕਸ ਨੂੰ ਪੜ੍ਹ ਸਕਦੇ ਆ, ਕਿੰਨਾ ਵਾਸਤੇ ਜ਼ਿਆਦਾ ਬੈਨੀਫਿਟ?
ਸੋ ਜਿਹੜੇ ਬੱਚੇ ਬਹੁਤ ਛੋਟੇ ਹੈਗੇ, ਉਹ ਪੇਰੈਂਟਸ ਉਹਨਾਂ ਨੂੰ ਪੜ੍ਹਾ ਸਕਦੇ ਆ। ਸੋ ਪ੍ਰੀ ਕੇ ਮੈਨੂੰ ਕਈ ਪੇਰੈਂਟਸ ਜਿਹੜਾ ਕੋਲ ਛੋਟੇ ਛੋਟੇ ਬੱਚੇ ਆ, ਉਹਨਾਂ ਨੇ ਵੀ ਕਿਤਾਬਾਂ ਲਈਆਂ ਹੈਗੀਆਂ ਕਿ ਅਸੀਂ ਛੋਟੀ ਏਜ ਤੋਂ ਸ਼ੁਰੂ ਕਰੀਏ, ਪਰ ਜੇ ਬੱਚਿਆਂ ਨੇ ਆਪ ਪੜ੍ਹਨੀਆਂ ਹੈਗੀਆਂ, then ਫਿਰ ਇਹ ਗ੍ਰੇਡ 2 ਟੂ 4 ਤੱਕ ਇਹ ਜਿਹੜੀ ਇੰਗਲਿਸ਼ ਲੈਂਗੁਏਜ ਯੂਜ਼ ਕੀਤੀ ਹੈਗੀ, ਉਹਨਾਂ ਵਾਸਤੇ ਆ।
ਜੀ। ਹਰਪ੍ਰੀਤ, ਇਹਦਾ ਬੈਨੀਫਿਟ ਤੁਹਾਨੂੰ ਹੁੰਦਾ ਨਜ਼ਰ ਆ ਰਿਹਾ? ਕਿੰਨੇ ਕੁ ਪਰਿਵਾਰਾਂ ਤੱਕ ਇਹ ਸਟੋਰੀਜ਼, ਇਹ ਬੁੱਕਸ ਜਿਹੜੀਆਂ ਪਹੁੰਚ ਰਹੀਆਂ ਨੇ ਤੇ ਉਹਨਾਂ ਦੇ ਤੁਹਾਨੂੰ ਕੀ ਲੱਗਦਾ ਇਹਦੇ ਨਾਲ ਕਿਵੇਂ ਦਾ ਚੇਂਜਸ ਤੁਸੀਂ ਔਰ ਵਧੀਆ ਚੇਂਜ ਦਿਖਾਈ ਦੇ ਰਿਹਾ?
ਚੇਂਜ ਇਹੀ ਆਉਂਦੀ ਹੈਗੀ ਆ ਕਿ ਜਿਹੜੇ ਪੇਰੈਂਟਸ, ਆਪਾਂ ਅੱਗੇ ਵੀ ਗੱਲ ਕੀਤੀ ਸੀ ਕਿ ਜਿਹੜੇ ਪੇਰੈਂਟਸ ਕੰਮ ਕਰ ਰਹੇ ਆ, ਜਿਹੜੀ ਆਪਣੀ ਹੁਣ ਇਕਨੋਮੀ ਹੈਗੀ ਕਿ ਦੋਨੇ ਪੇਰੈਂਟਸ ਨੂੰ ਕੰਮ ਕਰਨਾ ਪੈਂਦਾ। ਸੋ ਇਹ ਹੈਗਾ ਕਿ ਇਹ ਈਜ਼ੀ ਚੀਜ਼ ਹੈਗੀ ਕਿ ਤੁਸੀਂ ਚੱਕ ਕੇ ਆਪਣੇ ਬੱਚਿਆਂ ਦੇ ਨਾਲ ਇਹ ਗੱਲਾਂ ਕਰ ਸਕੀਏ। ਇੱਦਾਂ ਨਹੀਂ ਕਿ ਤੁਸੀਂ ਆਪ ਹੀ ਸਾਰਾ ਕੁਝ ਸੋਚਣਾ ਕਿ ਆਪ ਰਿਸਰਚ ਕਰਨੀ। ਉਹ ਮੈਂ ਕੀਤੀ ਤੁਹਾਡੇ ਲਈ, ਰਿਸਰਚ ਮੈਂ ਕੀਤੀ, ਬੁੱਕ ਮੈਂ ਤੁਹਾਡੇ ਲਈ ਬਣਾਈ ਤੇ ਬਸ ਤੁਸੀਂ ਚੱਕ ਕੇ ਬੱਚਿਆਂ ਦੇ ਨਾਲ ਪੜ੍ਹਨੀ ਆ।
ਜੀ। ਲੋਹੜੀ ਦੀ ਜਿਹੜੀ ਕਿਤਾਬ ਹੈ, ਇਹਦੇ ਵਿੱਚ ਕੀ ਕੀ ਤੁਸੀਂ ਐਡ ਕੀਤਾ?
ਸੋ ਲੋਹੜੀ ਦੀ ਬੁੱਕ ਜਿਹੜੀ ਹੈਗੀ, ਉਹ ਮੇਰੇ ਲਈ ਬਹੁਤ ਇੰਪੋਰਟੈਂਟ ਹੈਗੀ ਆ। ਇਹਦੇ ਵਿੱਚ ਮੇਰੀ ਬੀਜੀ ਦੀ ਫੋਟੋ ਆ। ਸੋ ਮੇਰੀ ਬੀਜੀ ਮੈਨੂੰ ਰਾਤ ਨੂੰ ਹੈ ਨਾ ਬਾਤਾਂ ਸੁਣਾਉਂਦੇ ਹੁੰਦੇ ਸੀਗੇ ਤੇ ਆਹ ਦੇ ਫੋਟੋ ਮੇਰੀ ਬੀਜੀ ਦੀ, ਤੇ ਇਹ ਆਲਵੇਜ਼ ਉਹਨਾਂ ਨੂੰ ਇਦਾਂ ਹੁੰਦਾ ਸੀਗਾ ਕਿ ਰਾਤ ਨੂੰ ਮੈਂ ਇਦਾਂ ਦੀਆਂ ਬਾਤਾਂ ਸਿਖਾਵਾਂ ਕਿ ਜਿਹੜਾ ਇੰਨੀਆਂ ਉਹ ਫੈਂਟੈਸਟਿਕ ਬਾਤਾਂ ਹੁੰਦੀਆਂ ਸੀਗੀਆਂ, ਕੈਰੈਕਟਰਸ ਵੀ ਬਹੁਤ ਵਧੀਆ ਹੁੰਦੇ ਸੀਗੇ ਤੇ ਉਹਦੇ ਵਿੱਚ ਮੈਨੂੰ ਕੁਝ ਸਿੱਖਣ ਨੂੰ ਵੀ ਮਿਲਦਾ ਸੀਗਾ। ਸੋ ਇਹ ਸਟੋਰੀ ਦੇ ਵਿੱਚ ਇਹ ਦੁੱਲਾ ਭੱਟੀ ਦੀ ਗੱਲ ਕਰਦੇ ਹੈਗੇ ਤੇ ਪੂਰੀ ਸਟੋਰੀ ਦੇ ਵਿੱਚ ਲਿਖੀ ਹੈਗੀ ਹੈ ਕਿ ਦੁੱਲਾ ਭੱਟੀ ਕੌਣ ਸੀ ਤੇ ਉਹਨੇ ਕਿਹਦੀ ਮਦਦ ਕੀਤੀ।
ਜੀ ਬਿਲਕੁਲ। ਅੱਛਾ ਹਰਪ੍ਰੀਤ, ਜੇ ਬੁੱਕਸ ਕਿਸੇ ਨੂੰ ਚਾਹੀਦੀਆਂ ਨੇ, ਉਹ ਕਿੱਥੇ ਕੰਟੈਕਟ ਕਰ ਸਕਦੇ ਨੇ?
ਹਾਂਜੀ, ਤੁਸੀਂ Amazon ਤੋਂ ਇਹ ਬੁੱਕਸ ਆਰਡਰ ਕਰ ਸਕਦੇ ਹੈਗੇ ਆ ਤੇ ਤੁਸੀਂ ਮੇਰੇ Instagram page ਨੂੰ ਫੋਲੋ ਕਰੋ @punjabitalesforlittleones, ਤੇ ਤੁਸੀਂ ਮੈਨੂੰ ਈਮੇਲ ਵੀ ਕਰ ਸਕਦੇ ਹੈਗੇ ਆ punjabitalesforlittleones@gmail.com। ਜਿਹੜੀ ਆਹ ਬੁੱਕ ਹੈਗੀ, ਜੇ ਤੁਸੀਂ ਹੁਣ ਲੋਹੜੀ ਪਾਰਟੀ ਕਰਨੀ ਹੈਗੀ ਆ ਤੇ ਤੁਸੀਂ ਚਾਹੁੰਦੇ ਆ ਕਿ ਬੱਚਿਆਂ ਲਈ ਕੋਈ ਐਕਟੀਵਿਟੀ ਹੋਵੇ, then ਤੁਸੀਂ ਬਲਕ ਵਿੱਚ ਵੀ ਆਰਡਰ ਕਰ ਸਕਦੇ, ਤਾਂ ਤੁਸੀਂ ਮੈਨੂੰ ਈਮੇਲ ਕਰ ਦਿਓ।